ਰੀਜ਼ਨ ਕੀ ਹੈ ਪੇਂਟ ਨਾ ਕਰਾਉਣ ਦਾ?
ਪੇਂਟ ਭਾਜੀ ਫਿਰ ਉਹ ਚੀਜ਼ਾਂ ਓਲੇ ਵਾਲੀ ਫਿਰ ਲੁਕ ਜਾਂਦੀਆਂ, ਕਸਟਮਰ ਨੂੰ ਵੀ ਪਤਾ ਹੁੰਦਾ ਜੀ, ਜੇ ਪੇਂਟ ਕਰਾ ਕੇ ਦੇ ਰਹੇ ਯਾਨੀ ਕਿ ਚਾਰ ਚੀਜ਼ਾਂ ਲੁਕੋ ਰਹੇ ਆ। ਆਪਾਂ ਉਹ ਚੀਜ਼ ਕਰਦੇ ਹਾਂ ਜੀ। ਹੁਣ ਦੇਖੋ ਮੇਰੇ ਕੋਲ ਦਰਵਾਜ਼ਾ ਦੇਖੋ, ਜਿਵੇਂ ਆ ਬਣਿਆ ਪਿਆ। ਅਸੀਂ ਕਸਟਮਰ ਨੂੰ ਐਵੇਂ ਤਿਆਰ ਕਰਕੇ ਅਸੀਂ ਦਰਵਾਜ਼ਾ ਦੇ ਦੇਣਾ ਜੀ।
ਇੱਦਾਂ ਹੀ ਦੇਣਾ ਐਜ਼ it is.
ਕਿ ਵੀ ਆ ਦੇਖੋ ਜੀ, ਆ ਲੈ ਜਾਓ, ਫੀਲਿੰਗ ਕਰੋ, ਕੁਝ ਕਰੋ ਆਪਣਾ, ਉਹ ਤੁਹਾਡਾ ਦਰਵਾਜ਼ਾ ਹੈ। ਤੁਹਾਨੂੰ ਕੋਈ ਕਮੀ ਪੇਸ਼ੀ ਹੈ ਤਾਂ ਉਰੇ ਆਓ, ਤਾਂ ਚੈੱਕ ਕਰੋ। ਜੇ ਕਮੀ ਪੇਸ਼ੀ ਮੁੰਡਾ ਲੱਗੇ ਹੱਥ ਮੈਂ ਠੀਕ ਕਰਵਾ ਕੇ ਦਊਂਗਾ। ਜੇ ਕੋਈ ਕਮੀ ਅਸੀਂ ਕੋਠੀ ਦਾ ਨਾਪ ਲੈ ਲੂੰਗੇ, ਕੋਠੀ ਦਾ ਨਾਪ ਲੈ ਕੇ ਤੇ ਫਿਰ ਉਸ ਤੋਂ ਬਾਅਦ ਜੋ ਡਿਜ਼ਾਈਨ ਕਸਟਮਰ ਕਹੂਗਾ ਅਸੀਂ ਉਹ ਚੀਜ਼ ਬਣਾ ਕੇ ਦਊਂਗੇ। ਜਿਵੇਂ ਦੇਖੋ ਡਿਜ਼ਾਈਨ ਉਹ ਪਿਆ ਜੀ, ਉਹ ਡਿਜ਼ਾਈਨ ਪਿਆ ਕਸਟਮਰ ਦਾ ਬਣਿਆ ਪਿਆ ਏ, ਉਹਨਾਂ ਪਰ ਲੈ ਕੇ ਆਣਾ।
ਲੈ ਕੇ ਜਾਣਾ।
ਹੁਣ ਕਸਟਮਰ ਨੇ ਡਿਜ਼ਾਈਨ ਸਿਲੈਕਟ ਕਰਿਆ ਤਾਂ ਕਹਿੰਦੇ ਸਾਨੂੰ ਇਹ ਡਿਜ਼ਾਈਨ ਚਾਹੀਦਾ, ਤਾਂ ਅਸੀਂ ਇਹ ਡਿਜ਼ਾਈਨ ਬਣਾ ਕੇ ਦਿੱਤਾ। ਉਹ ਮੈਂਬਰੇਨ ਡੋਰ ਦਿਖਾ ਦਿੰਦਾ ਤੁਹਾਨੂੰ ਜੀ। ਇੱਕ ਤਾਂ ਹੋ ਗਿਆ ਸਲਮਾਈਕੇ ਵਾਲਾ ਡੋਰ ਹੋ ਗਿਆ। ਸਲਮਾਈਕਾ ਵੀ ਸਾਡੇ ਕੋਲ ਬਥੇਰੇ ਕਲਰ ਪਈ, ਜਿਹੜਾ ਕਸਟਮਰ ਕਹੂਗਾ ਅਸੀਂ ਉਹ ਸਲਮਾਈਕਾ ਲਾ ਕੇ ਦਵਾਂਗੇ।
ਠੀਕ ਹੈ।
ਹੁਣ ਜਿਵੇਂ ਆ ਦੇਖੋ ਮੈਂਬਰੇਨ ਡੋਰ ਆ, ਮੈਂਬਰੇਨ ਡੋਰ ਦੇ ਦੋ ਕਲਰ ਆਉਂਦੇ ਆ। ਇੱਕ ਇਹ ਹੋ ਗਿਆ ਰੋਜ਼ਵੁੱਡ ਜੀ, ਇਹ ਆਂਧਰਾ ਟੀਕ ਆ।
ਠੀਕ ਹੈ।
ਅਸੀਂ ਮੋਸਟਲੀ ਇਹੀ ਚੀਜ਼ ਯੂਜ਼ ਕਰਦੇ ਹਾਂ, ਪਰ ਉਹ ਵੀ ਮਤਲਬ ਕਿ ਦੁਕਾਨਦਾਰ ਜੋਗੇ। ਜਿਹੜੇ ਪਰਸਨਲ ਕਸਟਮਰ ਸਾਡੇ, ਜਿਵੇਂ ਕੋਈ ਕੋਠੀ ਦਾ ਆਰਡਰ ਲੈ ਕੇ ਆ ਰਿਹਾ, ਤਾਂ ਅਸੀਂ ਇਹਨੂੰ ਮਨਾ ਕਰ ਦਿੰਦੇ ਕਿ ਵੀ ਇਹ ਨਾ ਲਵਾਓ, ਕਿਉਂਕਿ ਇਹਦੀ ਕੋਈ ਉਹ ਨਹੀਂ, ਗਰੰਟੀ ਫਰੰਟੀ ਕੁਛ ਨਹੀਂ ਹੈ। ਆਪਾਂ ਕਹੀਏ ਬੋਰਡ ਦੀ ਗਰੰਟੀ ਹੋਊਗੀ, ਇਹਦੀ ਗਰੰਟੀ ਕੋਈ ਨਹੀਂ ਹੋਊਗੀ।
ਇਹਦੀ ਗਾਰੰਟੀ ਕੋਈ ਹਿਮਾਚਲ ਮੂਚਲ ਦੇ ਕਸਟਮਰ ਆਈ ਜਾਂਦੇ ਲੋਕਲ?
ਯਾਰ ਉਹ ਕੰਮ ਨਹੀਂ ਹੈ ਜੀ, ਜਿੱਥੇ ਦੇ ਲੋਕਲ ਆ ਗਏ। ਹਿਮਾਚਲ ਦੇ ਕਸਟਮਰ ਆਉਂਦੇ ਜੀ, ਸੁੰਦਰ ਨਗਰ ਹੋ ਗਿਆ, ਨਹਿਰ ਚੌਕ ਹੋ ਗਿਆ, ਮੰਡੀ ਹੋ ਗਿਆ, ਇੱਧਰ ਦੇ ਬੰਦੇ ਆਉਂਦੇ ਆ, ਸ਼ਿਮਲਾ ਹੋ ਗਿਆ, ਇੱਧਰ ਦੇ ਆਉਂਦੇ ਆ।
ਸ਼ਿਮਲਾ ਹੋ ਗਿਆ, ਮਤਲਬ ਕਿ ਇੱਧਰ ਦੇ ਕਸਟਮਰ ਆਈ ਜਾਂਦੇ ਆ।
ਹਾਂਜੀ, ਹਾਂਜੀ। ਔਰ ਦੂਜੀ ਗੱਲ, ਜਿੰਨਾ ਵੀ ਹੁਣ ਸਾਡਾ ਸਿਰਫ ਜਿਹੜਾ ਵੀ ਰੇਟ ਹੈ ਸਾਡਾ ਸਿਰਫ ਦਰਵਾਜ਼ੇ ਦਾ ਰੇਟ ਹੈ।
ਠੀਕ ਹੈ। ਹਾਂ।
ਔਰ ਇਸ 'ਚ ਇਹ ਨਹੀਂ ਹੈ ਕਿ ਤੁਸੀਂ ਅਸੈਸਰੀ ਵੀ ਇਨਕਲੂਡ ਅਸੈਸਰੀ ਕੁਛ ਨਹੀਂ ਹੈ, ਸਿਰਫ ਦਰਵਾਜ਼ੇ ਦਾ ਰੇਟ।
ਹੂੰ
ਲਵਾਈ ਕਸਟਮਰ ਦੀ ਹੈ ਔਰ ਅਸੈਸਰੀ ਕਸਟਮਰ ਦੀ ਹੈ।
ਹੂੰ ਠੀਕ ਹੈ।
ਸਿਰਫ ਸਾਡੇ ਦਰਵਾਜ਼ਿਆਂ ਦਾ ਕੰਮ ਤਾਂ ਅਸੀਂ ਸਿਰਫ ਤੁਹਾਨੂੰ ਦਰਵਾਜ਼ੇ ਦਾ ਰੇਟ ਦੇਣਾ ਹੈ।
ਹੂੰ
ਉਸ ਤੋਂ ਬਾਅਦ ਜੇ ਤੁਹਾਡੇ ਕੋਲ ਮਤਲਬ ਕਿ ਨਹੀਂ ਹੈ ਕੋਈ ਬੰਦਾ ਮਤਲਬ ਫਿਟਿੰਗ ਵਗੈਰਾ ਕਰਨ ਵਾਲਾ, ਫਿਰ ਅਸੀਂ ਤੁਹਾਨੂੰ ਆਪਣਾ ਬੰਦਾ ਪ੍ਰੋਵਾਈਡ ਕਰਕੇ ਦਵਾਂਗੇ।
ਹੂੰ ਹੂੰ ਬੰਦਾ ਪ੍ਰੋਵਾਈਡ ਕਰੋ 600 ਫੁੱਟ।
ਹਾਂਜੀ। ਇਹ ਤਾਂ 500 ਰੁਪਏ ਕਾਰਵਿੰਗ ਵਾਲਾ ਪੱਲਾ, ਜਿਵੇਂ ਉਹ ਕਾਰਵਿੰਗ ਵਾਲਾ ਪੱਲਾ ਪਿਆ ਦੇਖੋ ਸਾਹਮਣੇ, ਉਹ ਬਣਿਆ ਪਿਆ, ਉਹ ਕਾਰਵਿੰਗ ਵਾਲਾ ਪੱਲਾ ਪਿਆ ਜੀ, ਉਹ ਘੱਟੋ ਘੱਟ 500 ਰੁਪਏ ਸਕੁਅਰ ਫੁੱਟ ਹੈ ਜੀ ਕਾਰਵਿੰਗ ਵਾਲਾ ਪੱਲਾ।
ਹਾਂਜੀ। ਹਾਂ ਹਾਂ। ਹੂੰ
ਜੇ ਉਸ 'ਚ ਤੁਸੀਂ ਲੈਂਦੇ ਆ ਉਹੀ ਪੱਲਾ ਸਾਗਵਾਨ 'ਚ 800 ਰੁਪਏ ਸਕੁਅਰ ਫੁੱਟ ਹੈ।
ਹੂੰ
ਮਾਈਕੇ 'ਚ ਲੈਂਦੇ ਆ ਤਾਂ 150 ਨੂੰ ਵੀ ਹੈ, 180 ਨੂੰ ਵੀ ਹੈ, 220 ਨੂੰ ਵੀ ਹੈ, 250 ਨੂੰ ਵੀ ਹੈ।
ਹੂੰ ਹੂੰ
ਜਿਹੋ ਜਿਹੀ ਕੁਆਲਿਟੀ ਵਹਿ ਰੇਟ ਆ। ਫਿਰ ਅੱਗੇ ਅਸੀਂ ਕਸਟਮਰ ਨੂੰ ਦਿਖਾ ਦਿੰਦੇ ਜੀ ਇਹ ਚੀਜ਼ ਦਾ ਇਹ ਰੇਟ ਹੈ, ਇਹ ਕੁਆਲਿਟੀ ਹੈ।
ਉੱਦਾਂ ਦਾ ਰੇਟ ਹੋ ਜਾਂਦਾ। ਹੂੰ ਹੂੰ
ਫਿਰ ਅਗਲਾ ਉਹ ਚੋਇਸ ਉਹ ਕਰਦਾ ਹੈ ਕਿ ਵੀ ਅਸੀਂ ਕਿਆ ਲੈਣਾ ਹੈ।
ਹੂੰ ਮਤਲਬ ਕਿ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਤੇ ਘਰ ਦੇ ਵਿੱਚ ਲਗਵਾਉਣੇ ਦਰਵਾਜ਼ੇ, ਤੇ ਸੋਚਦੇ ਹੋਵੋਗੇ ਵੀ ਦਰਵਾਜ਼ੇ ਲਈਏ ਕਿੱਥੋਂ। ਮਸ਼ੀਨ ਹੈ ਰਕੇਸ਼ ਬਾਈ ਹੁਣਾਂ ਦੀ। ਬਾਈ ਹੁਣੀ ਕਹਿੰਦੇ ਇਲਾਕੇ 'ਚ ਕਿਤੇ ਇਹ ਮਸ਼ੀਨ ਨਹੀਂ ਹੈਗੀ ਜਿਹੜੇ ਦਰਵਾਜ਼ੇ ਤਿਆਰ ਕਰਦੀ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਵੇ ਬਾਈ।
ਇਹ ਸਾਈਡ ਦਾ ਮਾਲ ਆ, ਹੁਣ ਜਿੱਥੇ ਗ੍ਰੈਂਡਰ ਰੰਦਾ ਵੱਜ ਗਿਆ ਕੋਈ ਪਤਾ ਨਹੀਂ ਲੱਗਦਾ ਜੀ, ਪਰ ਇਹ 'ਚ ਕੰਪਲੇਂਟ ਰਹਿੰਦੀ, ਦਰਵਾਜ਼ਾ ਘੁੰਮ ਗਿਆ, ਕੋਈ ਬੈਂਡ ਖਾ ਗਿਆ, ਫਿਰ ਪ੍ਰੋਬਲਮ ਆਉਂਦੀ।
ਹੂੰ ਹੂੰ
ਹੁਣ ਇੱਕ ਹੋ ਗਿਆ ਫਰੈਸ਼ ਵਾਲਾ ਮਾਲ, ਜਿਵੇਂ ਆਹ ਫਰੈਸ਼ ਦਾ ਪਿਆ ਜੀ ਮੋਰਿੰਡੀ ਦਾ, ਆਹ ਦੇਖੋ ਇਹ ਬਿਲਕੁਲ ਫਰੈਸ਼ ਵਾਲਾ ਮਾਲ ਹੈ ਜੀ ਰੈੱਡ ਮੋਰਿੰਡੀ 'ਚ।
ਹੂੰ ਰੈੱਡ ਮੋਰਿੰਡੀ 'ਚ।
ਰੈੱਡ ਮੋਰਿੰਡੀ ਉਹ ਫੱਟੇ ਪਏ ਦੇਖੋ ਜੀ ਮੇਰੇ ਟੋਟਲੀ ਫੱਟੇ, ਮਤਲਬ ਰੈੱਡ ਮੋਰਿੰਡੀ 'ਚ ਵਧੀਆ ਮਾਲ ਆ, ਮਤਲਬ ਠੋਸ ਮਾਲ ਜਿਹਨੂੰ ਆਰਾਮ ਨਾਲ ਥੋੜਾ ਦਰਵਾਜ਼ਾ ਬੈਂਡ ਖਾ ਜਾਣਾ।
ਹੂੰ
ਦਰਵਾਜ਼ਾ ਜਿੱਥੇ ਬੈਂਡ ਖਾਏ ਕਸਟਮਰ ਸਿੱਧਾ ਸਾਡੇ ਕੋਲ ਭੱਜਿਆ ਆਊਗਾ ਕਿ ਦਰਵਾਜ਼ਾ ਬੈਂਡ ਖਾ ਗਿਆ ਜੀ। ਹੁਣ ਜੇ ਲੱਕੜੀ ਸੁੱਕੀ ਹੋਊਗੀ, ਜਿਵੇਂ ਮਰਜ਼ੀ ਯੂਜ਼ ਕਰੇ, ਕੋਈ ਦਿੱਕਤ ਨਹੀਂ।
ਬੈੱਡ ਖਾ ਗਿਆ। ਹੂੰ
ਬਟ ਹਾਂ ਅਸੀਂ ਇਹ ਕਹਿੰਦੇ ਕਿ ਤੁਸੀਂ ਜਾਂਦੇ ਸਾਰੇ ਪੇਂਟ ਕਰਾਉਣਾ ਹੈ, ਇਹ ਨਾ ਹੋਵੇ ਕਿ ਤੁਸੀਂ ਪੂਰਾ ਸੀਜ਼ਨ ਕਢਾਤਾ ਹੀ ਅਗਲੇ ਸਾਲ ਤੁਸੀਂ ਪੇਂਟ ਕਰਾਉਂਗੇ ਤਾਂ ਦਰਵਾਜ਼ਾ ਬੈਂਡ ਖਾ ਜਾਣਾ, ਕਿਉਂਕਿ ਦੇਖੋ ਮੋਇਸਚਰ ਇੱਕ ਵਾਰ ਵੜ ਗਿਆ ਤਾਂ ਦਰਵਾਜ਼ਾ ਬੈਂਡ ਹੋਣਾ ਹੀ ਹੋਣਾ।
ਹੂੰ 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 ਤੁਸੀਂ ਬਾਈ ਇੱਥੇ ਸਿਰਫ ਦਰਵਾਜ਼ਾ।
ਫਿਰ ਉਸ 'ਚ ਪ੍ਰੋਬਲਮ ਆਉਂਦੀ ਹੈ ਜੀ। ਦੇਖੋ ਜੀ, ਪਹਿਲਾਂ ਤਾਂ ਉਸ 'ਚ ਸਲਮੈਕਾ ਲੱਗ ਕੇ ਜਾਲੀ ਵਾਲਾ ਦਰਵਾਜ਼ਾ ਤਿਆਰ ਹੋਣਾ ਹੈ। ਮੰਨ ਲਓ ਕਿ ਕੱਲ੍ਹ ਨੂੰ ਧੁੱਪਾਂ ਮਾ ਦਰਵਾਜ਼ਾ ਮਾਈਕੇ ਦਾ ਰੰਗ ਉੱਤਰ ਜਾਣਾ, ਹੁਣ ਜੇ ਲੱਕੜੀ ਵਾਲਾ ਦਰਵਾਜ਼ਾ ਹੋਊਗਾ, ਪੇਂਟ ਹੋਊਗਾ, ਕੋਈ ਪ੍ਰੋਬਲਮ ਨਹੀਂ ਆਊਗੀ ਕਦੇ।
ਹੂੰ
ਮੈਂ ਬੋਰਡ ਮਾ ਫੁੱਲ ਫਲ ਲੱਗਿਆ ਦਿੱਕਤ ਪੈਣੀ, ਕਿਉਂ ਕਟਿੰਗ ਹੋ ਕੇ ਜਾਲੀ ਲੱਗਣੀ ਸਾਰੀ, ਮੇਨ ਪ੍ਰੋਬਲਮ ਇਹ ਹੈ।
ਠੀਕ ਹੈ।
ਆਪਾਂ ਪਹਿਲਾਂ ਤਾਂ ਲੱਕੜੀ ਪ੍ਰੈਫਰ ਕਰਦੇ ਹਾਂ। ਜੇ ਕਸਟਮਰ ਕਹਿੰਦਾ ਕਿ ਸਾਡਾ ਬਜਟ ਹੈ ਨਹੀਂ ਜੀ, ਸਾਨੂੰ ਉਹ ਕਰ ਦਿਓ, ਅਸੀਂ ਉਹ ਵੀ ਕਰ ਦਿੰਦੇ ਜੀ। ਲੈ ਕੇ ਜਾਂਦਾ ਹੈ। ਉਹ ਡਿਪੈਂਡ ਕਰਦਾ ਮਤਲਬ ਕਸਟਮਰ ਤੇ ਕਿ ਵੀ ਹਾਂ, ਇਹ ਹੈ ਕਿ ਕਸਟਮਰ 250 ਵਾਲੇ ਮੈਂ ਉਹ ਵੀ ਚੀਜ਼ ਮੰਗਦਾ, ਗਾਰੰਟੀ ਮੰਗਦਾ ਕਿ ਹਾਂਜੀ ਇਹ ਚੀਜ਼ ਪ੍ਰੋਬਲਮ ਨਾ ਆਵੇ, ਕਿ ਕਦੇ ਐਂ ਪਤਾ ਲੱਗੇ ਪੇਚ ਮਾਰਿਆ ਹੀ ਪੇਚ ਫ੍ਰੀ ਹੋਇਆ ਪਿਆ, ਉਹ ਨਾ ਹੋਵੇ।
ਉਹ ਨਾ ਹੋਵੇ।
ਹਾਂ, ਫਿਰ ਉਹ ਅਸੀਂ ਕੁਆਲਿਟੀ, ਜਿਹੋ ਜੀ ਕੁਆਲਿਟੀ ਵਜ੍ਹਾ ਫਿਰ ਗਾਰੰਟੀ ਵੀ ਲੈਂਦੇ ਉਹ ਚੀਜ਼ ਦੀ। ਹੁਣ ਮਾਈਕੇ ਵਾਲੇ ਦੀ ਗਾਰੰਟੀ ਲੈ ਲੈਂਦੇ 10 ਸਾਲ ਦੀ, ਬਟ ਅਸੀਂ ਮੈਂਬਰੇਨ ਦੀ ਨਹੀਂ ਲੈਂਦੇ, ਮੈਂਬਰੇਨ ਦੇ ਕਾਗਜ਼ ਦੀ ਨਹੀਂ ਲੈਂਦੇ ਆ, ਬੋਰਡ ਦੀ ਲੈ ਲੂੰਗੇ।
ਬੋਰਡ ਦੀ ਲੈ
ਜਿਹੜਾ ਵਧੀਆ ਬੋਰਡ ਉਹਦੀ ਗਾਰੰਟੀ ਲਵਾਂਗੇ, ਪਰ ਉਹਦੀ ਕਾਗਜ਼ ਦੀ ਉਹ ਨਹੀਂ ਲਵਾਂਗੇ।
ਉਹਦੀ ਪੂਰੀ ਗਾਰੰਟੀ ਲਓਗੇ, ਮੈਂ ਕਿ ਦੱਸੂਗੇ ਵੀ ਇਹ ਗਾਰੰਟੀ ਹੈ ਚੀਜ਼।
ਬੋਰਡ ਦੀ ਗਾਰੰਟੀ ਲੈ ਲੂੰਗੇ ਪਰ ਕਾਗਜ਼ ਦੀ ਗਾਰੰਟੀ ਲਵਾਂਗੇ, ਕਿਉਂਕਿ ਕਾਗਜ਼ ਦੇਖੋ ਜੀ ਗਰਮੀ ਦੇ ਵਿੱਚ ਨਾ ਉਹ ਫੁੱਲ ਜਾਂਦੀ ਸ਼ੀਟ, ਕੱਲ ਨੂੰ ਪ੍ਰੋਬਲਮ ਆਵੇ ਕਸਟਮਰ ਨੂੰ ਪਹਿਲਾਂ ਹੀ ਕਲੀਅਰ ਕਰ ਦਾਂ ਕਿ ਨਾ ਲਵੇ, ਪਰ
ਮਤਲਬ ਕੰਮ ਕਰਨਾ ਤਾਂ ਵਧੀਆ ਕਰਨਾ।
ਵਧੀਆ ਕਰਨਾ ਜੀ।
ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਤੇ ਘਰ ਦੇ ਵਿੱਚ ਲਗਵਾਉਣੇ ਦਰਵਾਜ਼ੇ, ਤੇ ਸੋਚਦੇ ਹੋਵੋਗੇ ਵੀ ਦਰਵਾਜ਼ੇ ਲਈਏ ਕਿੱਥੋਂ। ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਇਸ ਸ਼ਹਿਰ ਦੇ ਵਿੱਚ ਪਹੁੰਚੇ ਆ ਜਿੱਥੇ ਤੁਹਾਨੂੰ ਇਦਾਂ ਦੇ ਦਰਵਾਜ਼ੇ ਤਿਆਰ ਮਿਲਣਗੇ। ਕਹਿੰਦੇ ਜੀ ਜਿਵੇਂ ਦਾ ਮਰਜ਼ੀ ਡਿਜ਼ਾਈਨ ਲੈ ਕੇ ਆਓ ਤੇ ਮੌਕੇ ਤੇ ਜਿਹੜੇ ਦਰਵਾਜ਼ੇ ਨੇ ਡਿਜ਼ਾਈਨ ਤਿਆਰ ਮਿਲਦੇ ਨੇ। ਆਹ ਮਸ਼ੀਨ ਹੈ ਰਕੇਸ਼ ਬਾਈ ਹੁਣਾਂ ਦੀ। ਬਾਈ ਹੁਣੀ ਕਹਿੰਦੇ ਇਲਾਕੇ 'ਚ ਕਿਤੇ ਇਹ ਮਸ਼ੀਨ ਨਹੀਂ ਹੈਗੀ ਜਿਹੜੇ ਦਰਵਾਜ਼ੇ ਤਿਆਰ ਕਰਦੀ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਵੇ। ਬਾਈ ਪੱਕੀ ਗੱਲ ਹੈ ਜੀ?
ਹਾਂਜੀ ਭਾਜੀ।
ਬਾਈ ਕਿਵੇਂ ਦੇਖਦੇ ਹੋ ਉਹ ਮਸ਼ੀਨ ਦੀ ਖਾਸ ਮਤਲਬ ਗੱਲਬਾਤ ਕੀ ਹੈ?
ਭਾਜੀ ਮਸ਼ੀਨ ਦੀ ਖਾਸ ਗੱਲਬਾਤ ਇਹ ਹੈ ਜੀ, ਦੇਖੋ ਜੀ ਜਿੰਨੇ ਵੀ ਦਰਵਾਜ਼ੇ ਬਣਦੇ, ਚਾਹੇ ਮਾਈਕਾ ਹੋਏ ਚਾਹੇ ਲੱਕੜੀ ਦਾ ਦਰਵਾਜ਼ਾ ਤੁਹਾਡਾ, ਜਿੰਨੀ ਵੀ ਕਾਰਵਿੰਗ ਹੋਣੀ ਜਾਂ ਗਰੂਪ ਪੈਣੇ ਆ, ਸਾਰੇ ਮਸ਼ੀਨ ਨਾਲੇ ਪੈਣੇ ਆ ਜੀ।
ਹਾਂਜੀ, ਮਸ਼ੀਨ ਨਾਲੇ ਪੈਣੇ ਆ।
ਹੈਂਡ ਵਰਕ ਮਤਲਬ ਕਿ ਹੱਥ ਵਾਲਾ ਕੋਈ ਕੰਮ ਨਹੀਂ ਜੀ ਇਸ 'ਚ, ਇਹ ਸਾਰਾ ਕੰਮ ਮਸ਼ੀਨੀ ਆ।
ਤੇ ਜੇਕਰ ਜਾਲੀ ਵਾਲੇ ਦਰਵਾਜ਼ੇ ਉਹ ਵੀ ਤਿਆਰ ਕਰਦੀ ਹੈ ਇਹ ਮਸ਼ੀਨ?
ਭਾਜੀ ਜੇ ਤੁਸੀਂ ਫਲੈਸ਼ ਡੋਰ ਤੇ ਉੱਤੇ ਜਾਲੀ ਵਾਲੇ ਦਰਵਾਜ਼ੇ ਲੈਣੇ ਆ ਤਾਂ ਤੁਹਾਨੂੰ ਉਹ ਵੀ ਮਿਲ ਜਾਏਗਾ।
ਉਹ ਵੀ ਮਿਲ ਜੂਗਾ।
ਹਾਂਜੀ।
ਓਕੇ।
ਬਟ ਅਸੀਂ ਉਹ ਨਹੀਂ ਕਹਿੰਦੇ ਕਿ ਤੁਸੀਂ ਤਿਆਰ ਕਰੋ, ਕਿਉਂਕਿ ਉਸ 'ਚ ਪ੍ਰੋਬਲਮ ਆਉਂਦੀ ਹੈ। ਦੇਖੋ ਜੀ, ਪਹਿਲਾਂ ਤਾਂ ਉਸ 'ਚ ਸਰਮੈਕਾ ਲੱਗ ਕੇ ਜਾਲੀ ਵਾਲਾ ਦਰਵਾਜ਼ਾ ਤਿਆਰ ਹੋਣਾ ਹੈ। ਮੰਨ ਲਓ ਕਿ ਕੱਲ ਨੂੰ ਧੁੱਪਾਂ ਮਾ ਦਰਵਾਜ਼ਾ ਮਾਈਕੇ ਦਾ ਰੰਗ ਉੱਤਰ ਜਾਣਾ। ਹੁਣ ਜੇ ਲੱਕੜੀ ਵਾਲਾ ਦਰਵਾਜ਼ਾ ਹੋਊਗਾ, ਪੇਂਟ ਹੋਊਗਾ, ਕੋਈ ਪ੍ਰੋਬਲਮ ਨਹੀਂ ਆਊਗੀ ਕਦੇ। ਮੈਂ ਬੋਰਡ ਮਾ ਫੁੱਲ ਫਲ ਲੱਗਿਆ ਦਿੱਕਤ ਪੈਣੀ, ਕਿਉਂਕਿ ਕਟਿੰਗ ਹੋ ਕੇ ਜਾਲੀ ਲੱਗਣੀ ਸਾਰੀ, ਮੇਨ ਪ੍ਰੋਬਲਮ ਇਹ ਹੈ।
ਠੀਕ ਹੈ।
ਆਪਾਂ ਪਹਿਲਾਂ ਤਾਂ ਲੱਕੜੀ ਪ੍ਰੈਫਰ ਕਰਦੇ ਹਾਂ। ਜੇ ਕਸਟਮਰ ਕਹਿੰਦਾ ਕਿ ਸਾਡਾ ਬਜਟ ਹੈ ਨਹੀਂ ਜੀ, ਸਾਨੂੰ ਉਹ ਕਰ ਦਿਓ, ਅਸੀਂ ਉਹ ਵੀ ਕਰ ਦਿੰਦੇ ਜੀ।
ਤੇ ਗੱਲ ਕਰੀਏ ਕਿੰਨੇ ਕੁ ਸਾਲਾਂ ਦਾ ਤਜਰਬਾ, ਜੇ ਗੱਲ ਕਰੀਏ ਐਡਾ ਵੱਡਾ ਗਡਾਊਨ ਹੈ, ਲੱਗਦਾ ਹਜ਼ਾਰਾਂ ਹੀ ਦਰਵਾਜ਼ੇ ਤਿਆਰ ਹੁੰਦੇ ਨੇ।
ਭਾਜੀ ਤਜਰਬਾ ਦੇਖੋ ਲੱਕੜੀ ਦਾ ਮੇਰਾ, ਮੈਂ ਮਤਲਬ ਕਿ ਜਦ ਮੈਂ 8ਵੀਂ ਕਲਾਸ 'ਚ ਸੀਗਾ ਜਦੋਂ ਦੇ ਆਪਣੇ ਕੰਮ 'ਚ ਪਿਆ ਵਾ ਤਾਂ ਲੱਕੜੀ ਦੇ।
ਠੀਕ ਹੈ।
ਤੇ ਉਸ ਤੋਂ ਬਾਅਦ ਫੈਕਟਰੀ ਲਾਏ ਨੂੰ 2 ਸਾਲ ਹੋਇਆ। ਸਾਡੀ ਦੂਈ ਫੈਕਟਰੀ ਹੈਗੀ ਹੈ ਫੋਕਲ ਪੁਆਇੰਟ 'ਚ।
ਠੀਕ ਹੈ।
ਤੇ ਉੱਥੇ ਵੀ ਲੱਕੜੀ ਦੇ ਕੰਮ ਆ ਸਾਡਾ। ਬਟ ਫਿਰ ਇਹ ਯੂਨਿਟ ਅਸੀਂ ਮਤਲਬ ਕਿ ਹੁਣ ਲਾਈ ਤੀ, 2.5 ਸਾਲ ਹੋਏ ਹਨ।
2.5 ਸਾਲ ਹੋਏ ਨੇ। ਤੇ ਅੱਗੇ ਜਾ ਕੇ ਥੋੜੇ ਦਿਖਾਣਾ ਚਾਹੂੰਗੇ ਵੀ ਲੱਕੜੀ ਕਿੱਦਾਂ ਦੀ ਹੁੰਦੀ ਹੈ? ਇੱਕ ਮਤਲਬ ਕਿ ਮਰਿੰਡੀ ਹੁੰਦੀ ਹੈ, ਸਾਗਵਾਨ ਹੁੰਦੀ ਹੈ, ਕਿਹੜੀ ਕਿਹੜੀ ਲੱਕੜੀ ਹੁੰਦੀ ਹੈ?
ਭਾਜੀ ਜਿਵੇਂ ਤੁਸੀਂ ਆ ਦੇਖੋ, ਤੁਹਾਨੂੰ ਇੱਕ ਚੀਜ਼ ਦੇਖੋ, ਜਿਵੇਂ ਹੁਣ ਆ ਪਾਈਨ ਦੀ ਲੱਕੜੀ ਹੈ ਜੀ। ਇਹ ਲੱਕੜੀ ਪਾਈਨ ਦੀ ਹੈ।
ਆਹ ਲੱਕੜੀ ਪਾਈਨ ਦੀ ਹੈ, ਇਹ ਵੀ ਪਾਈਨ ਹੈ। ਹੁਣ ਤੁਸੀਂ ਗੱਲ ਕਰਦੇ ਆ ਮੋਰਿੰਡੀ ਦੀ, ਮੋਰਿੰਡੀ ਉਹ ਪਈ ਆ। ਮੋਰਿੰਡੀ 'ਚ ਵੀ ਦੇਖੋ ਕੁਆਲਿਟੀਆਂ ਭਾਜੀ, ਮੋਰਿੰਡੀ ਦੇ ਵਿੱਚ ਵੀ ਬਥੇਰੀਆਂ ਹੁੰਦੀਆਂ, ਪਾਈਨ 'ਚ ਵੀ ਬਹੁਤ ਹੁੰਦੀਆਂ, ਜਿਹੋ ਜਿਹਾ ਕਸਟਮਰ ਕਹਿੰਦਾ ਸਾਨੂੰ ਵੈਜ। ਹੁਣ ਕੋਈ ਦਰਵਾਜ਼ਾ ਦਾ ਕਹਿੰਦਾ ਕਿ ਸਾਨੂੰ 80, 180 ਰੁਪਏ ਸਕੁਏਅਰ ਫੁੱਟ ਨੂੰ ਮਿਲਦਾ ਜੀ। ਹਾਂਜੀ। ਹਨਾ, ਫਿਰ ਹੁਣ ਉਸ 'ਚ ਲੱਗਿਆ ਹੁੰਦਾ ਸਾਈਡ ਵਾਲਾ ਮਾਲ, ਜਿਵੇਂ ਸਾਈਡ ਦਾ ਫਰੇਮ ਹੋ ਗਿਆ। ਹੁਣ ਮੰਨ ਕੇ ਚੱਲੋ ਆਹ ਮੋਰਿੰਡੀ ਹੈ ਜੀ। ਆਹ ਦੇਖੋ, ਇਹ ਸਾਈਡ ਦਾ ਮਾਲ ਆ। ਹੁਣ ਜਿੱਥੇ ਗ੍ਰਾਈਂਡਰ ਰੰਦਾ ਵੱਜ ਗਿਆ, ਕੋਈ ਪਤਾ ਨਹੀਂ ਲੱਗਦਾ ਜੀ। ਪਰ ਇਹ 'ਚ ਕੰਪਲੇਂਟ ਰਹਿੰਦੀ, ਦਰਵਾਜ਼ਾ ਘੁੰਮ ਗਿਆ, ਕੋਈ ਬੈਂਡ ਖਾ ਗਿਆ, ਫਿਰ ਪ੍ਰੋਬਲਮ ਆਉਂਦੀ। ਹੁਣ ਇੱਕ ਹੋ ਗਿਆ ਫਰੈਸ਼ ਵਾਲਾ ਮਾਲ, ਜਿਵੇਂ ਆਹ ਫਰੈਸ਼ ਦਾ ਪਿਆ ਜੀ ਮੋਰਿੰਡੀ ਦਾ। ਆਹ ਦੇਖੋ, ਇਹ ਬਿਲਕੁਲ ਫਰੈਸ਼ ਵਾਲਾ ਮਾਲ ਹੈ ਜੀ, ਰੈੱਡ ਮੋਰਿੰਡੀ 'ਚ।
ਰੈੱਡ ਮੋਰਿੰਡੀ 'ਚ।
ਰੈੱਡ ਮੋਰਿੰਡੀ, ਉਹ ਫੱਟੇ ਪਏ ਦੇਖੋ ਜੀ ਮੇਰੇ, ਟੋਟਲੀ ਫੱਟੇ, ਮਤਲਬ ਰੈੱਡ ਮੋਰਿੰਡੀ 'ਚ ਵਧੀਆ ਮਾਲ ਹੈ, ਮਤਲਬ ਠੋਸ ਮਾਲ ਜਿਹਨੂੰ ਕਹਿੰਦੇ ਆ।
ਠੀਕ ਹੈ।
ਸਾਈਡ ਵਾਲਾ ਮਾਲ ਨਹੀਂ ਮਿਲੂਗਾ ਤੁਹਾਨੂੰ।
ਕਿੰਨੀ ਕਿੰਨੀ ਕੁ ਲੱਕੜੀ ਤੁਹਾਨੂੰ ਐਡਵਾਂਸ ਰੱਖਣੀ ਪੈਂਦੀ ਹੈ ਵੀ
ਭਾਜੀ, ਐਡਵਾਂਸ ਤਾਂ ਦੇਖੋ ਜੀ, ਸਾਨੂੰ ਇੱਕ ਸੀਜ਼ਨ ਦਾ ਮਾਲ ਤਾਂ ਸਾਨੂੰ ਐਡਵਾਂਸ ਰੱਖਣਾ ਪੈਂਦਾ ਜੀ ਕਸਟਮਰ ਕਿ ਦੇਖੋ ਜੀ ਸੀਜ਼ਨ ਜਿੱਥੇ ਹੁਣ ਮੰਨ ਲਓ ਅਸੀਂ ਸਟਾਕ ਮਾ ਰੱਖੀ ਬੈਠੇ, ਹੁਣ ਤੁਸੀਂ ਆਹ ਪੂਰੇ ਫੱਟੇ ਪਏ ਆ, ਉਹ ਪਏ ਆ, ਇੱਧਰ ਪਿੱਛੇ ਗੋਦਾਮ ਹੈ, ਉੱਥੇ ਲੱਕੜੀ ਰੱਖੀ ਹੋਈ। ਹੁਣ ਮੰਨ ਕੇ ਚੱਲੋ ਜੇ ਲੱਕੜੀ ਸਾਡੇ ਕੋਲ ਸੁੱਕੀ ਨਹੀਂ ਹੋਊਗੀ, ਗਿੱਲੀ ਹੋਊਗੀ, ਤਾਂ ਕੱਲ੍ਹ ਨੂੰ ਕਸਟਮਰ ਦਿੱਕਤ ਪੈ ਜਾਊਗਾ।
ਗਿੱਲੀ ਲੱਕੜੀ ਦੀ ਦਿੱਕਤ ਆਉਂਦੀ ਬਾਈ?
ਪੱਕੀ ਗੱਲ ਹੈ ਜੀ, ਆਰਾਮ ਨਾਲ ਤੁਹਾਡਾ ਦਰਵਾਜ਼ਾ ਬੈਂਡ ਖਾ ਜਾਣਾ। ਦਰਵਾਜ਼ਾ ਜਿੱਥੇ ਬੈਂਡ ਖਾਏ, ਕਸਟਮਰ ਸਿੱਧਾ ਸਾਡੇ ਕੋਲ ਭੱਜਿਆ ਆਊਗਾ ਕਿ ਦਰਵਾਜ਼ਾ ਬੈਂਡ ਖਾ ਗਿਆ ਜੀ। ਹੁਣ ਜੇ ਲੱਕੜੀ ਸੁੱਕੀ ਹੋਊਗੀ, ਜਿਵੇਂ ਮਰਜ਼ੀ ਯੂਜ਼ ਕਰੇ, ਕੋਈ ਦਿੱਕਤ ਨਹੀਂ। ਬਟ ਹਾਂ, ਅਸੀਂ ਇਹ ਕਹਿੰਦੇ ਕਿ ਤੁਸੀਂ ਜਾਂਦੇ ਸਾਰੇ ਪੇਂਟ ਕਰਾਉਣਾ ਹੈ। ਇਹ ਨਾ ਹੋਵੇ ਕਿ ਤੁਸੀਂ ਪੂਰਾ ਸੀਜ਼ਨ ਕਢਾਤਾ ਜੀ, ਅਗਲੇ ਸਾਲ ਤੁਸੀਂ ਪੇਂਟ ਕਰਾਉਂਗੇ ਤਾਂ ਦਰਵਾਜ਼ਾ ਬੈਂਡ ਖਾ ਜਾਣਾ, ਕਿਉਂਕਿ ਦੇਖੋ ਮੋਇਸਚਰ ਇੱਕ ਵਾਰ ਵੜ ਗਿਆ ਤਾਂ ਦਰਵਾਜ਼ਾ ਬੈਂਡ ਹੋਣਾ ਹੀ।
ਤੁਸੀਂ ਬਾਈ ਇੱਥੇ ਸਿਰਫ ਦਰਵਾਜ਼ੇ ਮਤਲਬ ਕਿ ਬਣਾਉਂਦੇ ਹੋ?
ਹਾਂਜੀ ਭਾਜੀ।
ਤੇ ਮਤਲਬ ਕਿ ਜਿਕਣਾ ਵੀ ਪੇਂਟ ਵਗੈਰਾ ਨਹੀਂ ਕੀਤਾ ਜਾਂਦਾ?
ਨਹੀਂ, ਪੇਂਟ ਵਗੈਰਾ ਨਹੀਂ, ਪੇਂਟ ਕਸਟਮਾਈਜ਼ ਹੈ, ਕਸਟਮਰ ਖੁਦ ਕਰਾਵੇ।
ਠੀਕ ਹੈ।
ਐਕਸੈਸਰੀ ਹੋ ਗਈ, ਜਿਵੇਂ ਸਾਡਾ ਦਰਵਾਜ਼ਾ ਤਿਆਰ ਹੋ ਗਿਆ ਜਿਵੇਂ।
ਉਹਦਾ ਰੀਜ਼ਨ ਕੀ ਹੈ ਪੇਂਟ ਨਾ ਕਰਾਉਣ ਦਾ?
ਪੇਂਟ ਭਾਜੀ ਫਿਰ ਉਹ ਚੀਜ਼ਾਂ ਓਹਲੇ ਵਾਲੀ ਫਿਰ ਲੁਕ ਜਾਂਦੀਆਂ, ਕਸਟਮਰ ਨੂੰ ਵੀ ਪਤਾ ਹੁੰਦਾ ਜੀ, ਜੇ ਪੇਂਟ ਕਰਾ ਕੇ ਦੇ ਰਹੇ, ਯਾਨੀ ਕਿ ਚਾਰ ਚੀਜ਼ਾਂ ਲੁਕੋ ਰਹੇ ਆ। ਹਾਂ। ਆਪਾਂ ਉਹ ਚੀਜ਼ ਕਰਦੇ ਨਹੀਂ। ਹੁਣ ਦੇਖੋ ਮੇਰੇ ਕੋਲ ਦਰਵਾਜ਼ਾ ਦੇਖੋ, ਜਿਵੇਂ ਆਹ ਬਣਿਆ ਪਿਆ। ਹਾਂ। ਅਸੀਂ ਕਸਟਮਰ ਨੂੰ ਐਵੇਂ ਤਿਆਰ ਕਰਕੇ ਅਸੀਂ ਦਰਵਾਜ਼ਾ ਦੇ ਦੇਣਾ ਜੀ।
ਇੱਦਾਂ ਹੀ ਦੇਣਾ ਐਜ਼ it is.
ਕਿ ਵੀ ਆਹ ਦੇਖੋ ਜੀ, ਆਹ ਲੈ ਜਾਓ, ਫੀਲਿੰਗ ਕਰੋ, ਕੁਝ ਕਰੋ ਆਪਣਾ, ਉਹ ਤੁਹਾਡਾ ਦਰਵਾਜ਼ਾ ਹੈ। ਤੁਹਾਨੂੰ ਕੋਈ ਕਮੀ ਪੇਸ਼ੀ ਹੈ ਤਾਂ ਉਰੇ ਆਓ, ਤਾਂ ਚੈੱਕ ਕਰੋ। ਜੇ ਕਮੀ ਪੇਸ਼ੀ, ਮੁੰਡਾ ਲੱਗੇ ਹੱਥ ਮੈਂ ਠੀਕ ਕਰਵਾ ਕੇ ਦਊਂਗਾ, ਜੇ ਕੋਈ ਕਮੀ ਪੇਸ਼ੀ ਤੁਹਾਨੂੰ ਦਿਖਦੀ ਹੈ ਤਾਂ।
ਬਈ ਆਹ ਜਿਹੜੇ ਦਰਵਾਜ਼ੇ ਨੇ ਤਿਆਰ ਪਏ ਨੇ ਸਾਰੇ?
ਭਾਜੀ, ਪੈਕ ਪਏ ਕਸਟਮਰ ਦੇ, ਇਹ ਮਤਲਬ ਕਿ ਤਿਆਰ ਪਿਆ ਸਾਰਾ ਮਾਲ।
ਠੀਕ ਹੈ।
ਹੁਣ ਜਿਵੇਂ ਦੇਖੋ ਆਹ ਦਰਵਾਜ਼ਾ ਹੈ, ਹੁਣ ਇੱਥੇ ਗਰੂਪ ਪੈਣਾ ਹੈ, ਇਹ ਕਸਟਮਾਈਜ਼ ਹੈ, ਕਸਟਮਰ ਖੁਦ ਆਪਣੇ ਗਰੂਪ ਦੇ ਵਿੱਚ ਪੇਂਟ ਕਰਾਵੇ, ਉਹ ਬਲੈਕ ਕਰਾਵੇ, ਰੈੱਡ ਕਰਾਵੇ, ਬਰਾਊਨ ਕਰਾਵੇ, ਜੋ ਉਹਦਾ ਦਿਲ ਹੈ, ਉਹ ਜੋ ਮਰਜ਼ੀ ਕਰਵਾਵੇ।
ਤੇ ਜਾਲੀਆਂ ਵੀ ਤਿਆਰ ਕੀਤੀ ਜਾਂਦੀ, ਜਿੱਦਾਂ ਇਹ ਜਾਲੀ ਵਾਲੇ ਦਰਵਾਜ਼ੇ, ਛੋਟੇ ਦਰਵਾਜ਼ੇ ਹੋ ਗਏ, ਵੱਡੇ ਹੋ ਗਏ, ਸਾਈਜ਼ ਦੇ ਹਿਸਾਬ ਨਾਲ ਤਿਆਰ ਕੀਤੇ
ਜਾਲੀ ਵਾਲੇ ਭਾਜੀ, ਜਿਹੜੇ ਮਰਜ਼ੀ। ਸਾਈਜ਼ ਦੇ ਅਕੋਰਡਿੰਗ ਅਸੀਂ ਕੋਠੀ ਦਾ ਨਾਪ ਲੈ ਲੂੰਗੇ, ਕੋਠੀ ਦਾ ਨਾਪ ਲੈ ਕੇ ਤੇ ਫਿਰ ਉਸ ਤੋਂ ਬਾਅਦ ਜੋ ਡਿਜ਼ਾਈਨ ਕਸਟਮਰ ਕਹੂਗਾ, ਅਸੀਂ ਉਹ ਚੀਜ਼ ਬਣਾ ਕੇ ਦਵਾਂਗੇ। ਜਿਵੇਂ ਦੇਖੋ ਡਿਜ਼ਾਈਨ ਉਹ ਪਿਆ ਜੀ। ਹਾਂਜੀ। ਉਹ ਡਿਜ਼ਾਈਨ ਪਿਆ ਕਸਟਮਰ ਦਾ। ਹਾਂਜੀ। ਬਣਿਆ ਪਿਆ ਏ, ਉਹਨਾਂ ਬਸ ਲੈ ਕੇ ਆਣਾ।
ਲੈ ਕੇ ਜਾਣਾ।
ਹੁਣ ਕਸਟਮਰ ਨੇ ਡਿਜ਼ਾਈਨ ਸਿਲੈਕਟ ਕਰਿਆ ਤਾਂ ਕਹਿੰਦੇ ਸਾਨੂੰ ਇਹ ਡਿਜ਼ਾਈਨ ਚਾਹੀਦਾ, ਤਾਂ ਅਸੀਂ ਇਹ ਡਿਜ਼ਾਈਨ ਬਣਾ ਕੇ ਦਿੱਤਾ। ਕੁਰਾਲੀ ਲਾਈਟਾਂ ਤੋਂ ਆਪਾਂ ਨੇ PGI ਬੱਦੀ ਵਾਲੇ ਰੋਡ ਤੇ ਗੁਰਦੁਆਰਾ ਸਾਹਿਬ ਦੁਸਾਰਨਾ ਪੈਂਦਾ ਜੀ, ਪਿੰਡ ਦੁਸਾਰਨਾ।
ਪਿੰਡ ਦੁਸਾਰਨਾ।
ਗੁਰਦੁਆਰੇ ਤੋਂ ਅੱਗੇ ਆਪਣੀ ਫੈਕਟਰੀ ਹੈ।
ਠੀਕ ਹੈ।
ਔਨ ਰੋਡ ਫੈਕਟਰੀ ਹੈ।
ਔਨ ਰੋਡ ਤੇ।
ਕੁਰਾਲੀ ਗੈਨੀ ਤੇ ਆਂਦੇ ਹੋਏ ਖੱਬੇ ਹੱਥ ਨੂੰ ਫੈਕਟਰੀ ਪੈਂਦੀ ਹੈ।
ਖੱਬੇ ਹੱਥ ਨੂੰ। ਵਿਸ਼ਵਕਰਮਾ doors ਨਾਮ ਦੇ।
ਵਿਸ਼ਵਕਰਮਾ doors ਦੇ ਉਹ ਬੋਰਡ ਲੱਗਿਆ ਰੋਡ ਤੇ ਹੀ।
ਰੋਡ ਤੇ ਬੋਰਡ ਲੱਗਿਆ ਹੋਇਆ, ਠੀਕ ਹੈ। ਦੇਖ ਸਕਦੇ ਹੋ ਬਾਈ ਹੋਣਾਂ ਕੋਲ।
ਹੁਣ ਦੇਖੋ ਤੁਸੀਂ, ਉੱਪਰ ਮੈਂ ਲੱਕੜੀ ਰੱਖੀ ਹੋਈ ਹੈ, ਠੀਕ ਹੈ ਜੀ।
ਹਾਂਜੀ।
ਲੱਕੜੀ ਉੱਪਰ ਰੱਖੀ ਹੋਈ ਹੈ, ਉਸ 'ਚ ਦੇਖ ਲਓ ਤੁਹਾਨੂੰ ਮਤਲਬ ਕਿ ਸਾਈਡ ਤੇ ਹਵਾ ਕ੍ਰਾਸ ਹੁੰਦੀ ਰਹੂਗੀ ਕਿ ਲੱਕੜੀ ਖਰਾਬ ਨਹੀਂ ਹੋਊਗੀ।
ਜੇ ਸਿਉਂਕ ਦੀ ਹੈ, ਮੈਂ ਮਹੀਨੇ ਮੈਂ ਇੱਕ ਵਾਰ ਨਾ ਸਪਰੇਅ ਮਰਵਾ ਦਿੰਦਾ ਤਾਂ ਕਿ ਸਿਉਂਕ ਨਾ ਲੱਗੇ, ਕਿਉਂਕਿ ਹੁਣ ਆਸ-ਪਾਸ ਖੇਤਾਂ ਦਾ ਏਰੀਆ, ਤਾਂ ਹੁਣ ਤੁਹਾਨੂੰ ਪਤਾ ਹੈ ਕਿ ਲੱਕੜੀ ਹੁਣ ਇੰਨਾ ਸਟਾਕ ਰੱਖ ਕੇ ਮਤਲਬ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ, ਪਰ ਇਹਦੀ ਦਵਾਈ ਛਿੜਕ ਰਿਹਾ ਜਾਂਦਾ ਤਾਂ ਕਿ ਦਿੱਕਤ ਨਾ ਪਵੇ ਲੱਕੜੀ 'ਚ।
ਖੇਤਾਂ ਦਾ ਏਰੀਆ। ਕੋਈ ਦਿੱਕਤ ਨਾ ਪਵੇ। ਰੇਟ ਕੀ ਹੈ ਬਾਈ, ਜੇ ਕਸਟਮਰ ਨੇ ਆਉਣਾ ਹੋਵੇ, ਘੱਟੋ ਘੱਟ ਕਿੰਨਾ ਰੇਟ ਸਟਾਰਟ ਹੋ ਜਾਂਦਾ?
ਭਾਜੀ, ਦੇਖੋ, ਸਾਡੇ ਪਾਸ ਜਿਵੇਂ ਹੁਣ ਮੈਂਬਰੇਨ ਡੋਰ ਹੈ, ਤੁਸੀਂ ਮੈਂਬਰੇਨ ਡੋਰ ਦੇਖਿਆ ਹੀ ਹੈ।
ਹਾਂਜੀ।
ਉਹ ਮੈਂਬਰੇਨ ਡੋਰ ਦਿਖਾ ਦਿੰਦਾ ਤੁਹਾਨੂੰ ਜੀ। ਇੱਕ ਤਾਂ ਹੋ ਗਿਆ ਸਲਮਾਈਕੇ ਵਾਲਾ ਡੋਰ ਹੋ ਗਿਆ।
ਹਾਂਜੀ।
ਸਲਮਾਈਕਾ ਵੀ ਸਾਡੇ ਕੋਲ ਬਥੇਰੇ ਕਲਰ ਪਏ ਜੀ, ਜਿਹੜਾ ਕਸਟਮਰ ਕਹੂਗਾ ਅਸੀਂ ਉਹ ਸਲਮਾਈਕਾ ਲਾ ਕੇ ਦਵਾਂਗੇ।
ਠੀਕ ਹੈ।
ਹੁਣ ਜਿਵੇਂ ਆ ਦੇਖੋ ਮੈਂਬਰੇਨ ਡੋਰ ਆ, ਮੈਂਬਰੇਨ ਡੋਰ ਦੇ ਦੋ ਕਲਰ ਆਉਂਦੇ ਆ। ਇੱਕ ਇਹ ਹੋ ਗਿਆ ਰੋਜ਼ਵੁੱਡ ਜੀ, ਇਹ ਆਂਧਰਾ ਟੀਕ ਆ।
ਠੀਕ ਹੈ।
ਅਸੀਂ ਮੋਸਟਲੀ ਇਹੀ ਚੀਜ਼ ਯੂਜ਼ ਕਰਦੇ ਹਾਂ, ਪਰ ਉਹ ਵੀ ਮਤਲਬ ਕਿ ਦੁਕਾਨਦਾਰ ਜੋਗੇ। ਜਿਹੜੇ ਪਰਸਨਲ ਕਸਟਮਰ ਸਾਡੇ, ਜਿਵੇਂ ਕੋਈ ਕੋਠੀ ਦਾ ਆਰਡਰ ਲੈ ਕੇ ਆ ਰਿਹਾ, ਤਾਂ ਅਸੀਂ ਇਹਨੂੰ ਮਨਾ ਕਰ ਦਿੰਦੇ ਕਿ ਵੀ ਇਹ ਨਾ ਲਵਾਓ, ਕਿਉਂਕਿ ਇਹਦੀ ਕੋਈ ਉਹ ਨਹੀਂ, ਗਾਰੰਟੀ ਫਰੰਟੀ ਕੁਛ ਨਹੀਂ ਹੈ। ਆਪਾਂ ਕਹੀਏ ਬੋਰਡ ਦੀ ਗਾਰੰਟੀ ਹੋਊਗੀ, ਇਹਦੀ ਗਾਰੰਟੀ ਕੋਈ ਨਹੀਂ ਹੋਊਗੀ।
ਇਹਦੀ ਗਾਰੰਟੀ ਕੋਈ ਨਹੀਂ ਹੋਊਗੀ। ਤੇ ਬਾਈ, ਜਿੱਕਣਾ ਬਾਈ ਕਸਟਮਰ ਕੋਠੀ ਦੇ ਕੰਮ ਕਰਦੇ ਹੋ, ਕਿੰਨੀ ਕੁ ਦੂਰ ਤੱਕ, ਕੋਈ ਕਿਲੋਮੀਟਰ ਦਾ ਕੋਈ ਚੱਕਰ ਤਾਂ ਨਹੀਂ ਹੁੰਦਾ?
ਇਹਦੀ ਕੋਈ ਗਾਰੰਟੀ। ਭਾਜੀ, ਸਾਡੇ ਪਤਾ ਦੇਖੋ ਜੀ, 100 ਕਿਲੋਮੀਟਰ ਵਾਲਾ ਵੀ ਆਂਦਾ ਜੀ, 200 ਕਿਲੋਮੀਟਰ ਵਾਲਾ ਵੀ ਆਂਦਾ ਹੈ। ਹੁਣ ਜਿੱਥੇ ਜਿਹਨੂੰ ਪਤਾ ਲੱਗਦਾ ਉਹ ਆਂਦਾ ਜੀ। ਆਪਾਂ ਕਹਿ ਦਈਏ ਕਿ ਸਾਡਾ ਉਹ ਆਂਦਾ ਜੀ ਜੇ ਉੱਥੇ ਜਲੰਧਰ ਤੋਂ ਸਾਡਾ ਆਂਦਾ ਉੱਥੇ ਤੇ ਮਤਲਬ ਜੀ ਕਸ਼ਮੀਰ ਤੋਂ, ਨਹੀਂ ਜੀ, ਸਾਨੂੰ ਜਿੱਥੇ ਕੋਈ ਜਾਣਦਾ ਤਾਂ ਉੱਥੇ ਦੇ ਹੀ ਬੰਦਾ ਆਂਦਾ। ਆਪਾਂ ਕਿਹਾ ਉਹ ਵਾਲਾ ਨਹੀਂ ਕਿ ਹਾਂ ਪੂਈਆਂ ਫੋਕੀ ਆਪਾਂ ਮਾਰੀਏ ਕਿ ਇੱਥੇ ਤੇ ਆ ਰਿਹਾ, ਉੱਥੇ ਤੇ ਆ ਰਿਹਾ, ਉਹ ਵਾਲਾ ਕੰਮ ਨਹੀਂ ਜੀ। ਜਿੱਥੇ ਦੇ ਲੋਕਲ ਹਿਮਾਚਲ ਦੇ ਕਸਟਮਰ ਆਂਦੇ ਜੀ, ਸੁੰਦਰ ਨਗਰ ਹੋ ਗਿਆ, ਨਹਿਰ ਚੌਕ ਹੋ ਗਿਆ, ਮੰਡੀ ਹੋ ਗਿਆ, ਇੱਧਰ ਦੇ ਬੰਦੇ ਆਉਂਦੇ ਆ, ਸ਼ਿਮਲਾ ਹੋ ਗਿਆ, ਇੱਧਰ ਦੇ ਆਉਂਦੇ ਆ।
ਹਿਮਾਚਲ ਹਿਮੂਚਲ ਦੇ ਕਸਟਮਰ ਆਈ ਜਾਂਦੇ ਲੋਕਲ? ਸ਼ਿਮਲਾ ਹੋ ਗਿਆ।
ਹਾਂਜੀ।
ਮਤਲਬ ਕਿ ਇੱਧਰ ਦੇ ਕਸਟਮਰ ਆਈ ਜਾਂਦੇ ਆ।
ਹਾਂਜੀ।
ਠੀਕ ਹੈ।
ਔਰ ਦੂਜੀ ਗੱਲ, ਜਿੰਨਾ ਵੀ ਹੁਣ ਸਾਡਾ ਸਿਰਫ ਜਿਹੜਾ ਵੀ ਰੇਟ ਹੈ ਸਾਡਾ, ਸਿਰਫ ਦਰਵਾਜ਼ੇ ਦਾ ਰੇਟ ਹੈ। ਔਰ ਇਸ 'ਚ ਇਹ ਨਹੀਂ ਹੈ ਕਿ ਤੁਸੀਂ ਅਸੈਸਰੀ ਵੀ ਇਨਕਲੂਡ, ਅਸੈਸਰੀ ਕੁਛ ਨਹੀਂ ਹੈ, ਸਿਰਫ ਦਰਵਾਜ਼ੇ ਦਾ ਰੇਟ। ਲਵਾਈ ਕਸਟਮਰ ਦੀ ਹੈ ਔਰ ਅਸੈਸਰੀ ਕਸਟਮਰ ਦੀ ਹੈ। ਸਿਰਫ ਸਾਡੇ ਦਰਵਾਜ਼ਿਆਂ ਦਾ ਕੰਮ ਤੇ ਅਸੀਂ ਸਿਰਫ ਤੁਹਾਨੂੰ ਦਰਵਾਜ਼ੇ ਦਾ ਰੇਟ ਦੇਣਾ ਹੈ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਮਤਲਬ ਕਿ ਨਹੀਂ ਹੈ ਕੋਈ ਬੰਦਾ ਮਤਲਬ ਫਿਟਿੰਗ ਵਗੈਰਾ ਕਰਨ ਵਾਲਾ, ਫਿਰ ਅਸੀਂ ਤੁਹਾਨੂੰ ਆਪਣਾ ਬੰਦਾ ਪ੍ਰੋਵਾਈਡ ਕਰਕੇ ਦਵਾਂਗੇ।
ਬੰਦਾ ਪ੍ਰੋਵਾਈਡ ਕਰ ਦੋ। ਤੁਸੀਂ ਸਿਰਫ ਦਰਵਾਜ਼ੇ ਤਿਆਰ ਕਰਨੇ ਆ ਤੇ ਅਗਲੇ ਨੇ ਲੈ ਕੇ ਜਾਣੇ ਆ।
ਤਿਆਰ ਹਾਂ, ਔਰ ਜੇ ਬੰਦਾ ਨਹੀਂ ਹੈ ਤਾਂ ਕੋਈ ਚੱਕਰ ਨਹੀਂ ਸੀ, ਬੰਦਾ ਦੇ ਦੂੰਗਾ, ਬੰਦਾ ਫਿਟ ਕਰਕੇ ਆਊਗਾ।
ਠੀਕ ਹੈ।
ਇਹੋ ਜਿਹਾ ਕੋਈ ਇਸ਼ੂ ਨਹੀਂ ਆਊਗਾ ਕਿ ਤੁਹਾਨੂੰ ਫਿਟਿੰਗ ਕਰਨ ਵਿੱਚ ਦਿੱਕਤ ਆਈ ਜਾਂ ਕੁਛ ਹੋਊਗਾ, ਇਹੋ ਜਿਹਾ ਕੁਛ ਨਹੀਂ ਹੋਊਗਾ।
ਘੱਟੋ ਘੱਟ ਕਿੰਨੇ ਕੁ ਰੇਟ ਤੋਂ ਮਤਲਬ ਕਿ ਸਟਾਰਟ ਹੋ ਜਾਂਦੇ ਨੇ ਦਰਵਾਜ਼ੇ?
ਭਾਈ ਸਾਡੇ ਪਤਾ ਦੇਖੋ ਜੀ, 110 ਰੁਪਏ ਸਕੁਅਰ ਫੁੱਟ ਨੂੰ ਵੀ, 135 ਰੁਪਏ ਸਕੁਅਰ ਫੁੱਟ ਨੂੰ ਵੀ ਹੈ, 180 ਨੂੰ ਵੀ ਹੈ, 150 ਨੂੰ ਵੀ ਹੈ, 200 ਨੂੰ ਵੀ ਹੈ, 250 ਨੂੰ ਵੀ ਹੈ, 500 ਨੂੰ ਵੀ, 1000 ਨੂੰ ਵੀ ਹੈ। ਤੁਸੀਂ ਦੇਖੋ, ਜਿਹੋ ਜਿਹਾ ਮਾਲ ਵਹੋ ਜਿਹਾ ਰੇਟ ਹੈ। ਹੁਣ ਸਾਗਵਾਨ ਦਰਵਾਜ਼ਾ 750 ਨੂੰ ਵੀ ਹੈ, 500 ਨੂੰ ਵੀ ਹੈ, 800 ਨੂੰ ਵੀ ਹੈ।
ਹਾਂ, 1000 ਵਾਲਾ ਕਿਹੜਾ ਹੁੰਦਾ?
ਜੇ ਮਰੰਡੀ ਦਾ ਲੈਂਦੇ ਆ ਤਾਂ 500 ਰੁਪਏ ਕਾਰਵਿੰਗ ਵਾਲਾ ਪੱਲਾ, ਜਿਵੇਂ ਉਹ ਕਾਰਵਿੰਗ ਵਾਲਾ ਪੱਲਾ ਪਿਆ ਦੇਖੋ ਸਾਹਮਣੇ।
1000 ਰੁਪਏ ਫੁੱਟ? ਹਾਂਜੀ।
ਉਹ ਬਣਿਆ ਪਿਆ। ਉਹ ਕਾਰਵਿੰਗ ਵਾਲਾ ਪੱਲਾ ਪਿਆ ਜੀ, ਉਹ ਘੱਟੋ ਘੱਟ 500 ਰੁਪਏ ਸਕੁਅਰ ਫੁੱਟ ਹੈ ਜੀ ਕਾਰਵਿੰਗ ਵਾਲਾ ਪੱਲਾ। ਜੇ ਉਸ 'ਚ ਤੁਸੀਂ ਲੈਂਦੇ ਆ ਉਹੀ ਪੱਲਾ ਸਾਗਵਾਨ 'ਚ 800 ਰੁਪਏ ਸਕੁਅਰ ਫੁੱਟ ਹੈ। ਮਾਈਕੇ 'ਚ ਲੈਂਦੇ ਆ ਤਾਂ 150 ਨੂੰ ਵੀ ਹੈ, 180 ਨੂੰ ਵੀ ਹੈ, 220 ਨੂੰ ਵੀ ਹੈ, 250 ਨੂੰ ਵੀ ਹੈ। ਜਿਹੋ ਜਿਹੀ ਕੁਆਲਿਟੀ ਵਹੋ ਜਿਹਾ ਰੇਟ ਹੈ ਫਿਰ ਅੱਗੇ।
ਉੱਦਾਂ ਦਾ ਰੇਟ ਹੋ
ਅਸੀਂ ਕਸਟਮਰ ਨੂੰ ਦਿਖਾ ਦਿੰਦੇ ਜੀ, ਇਹ ਚੀਜ਼ ਦਾ ਇਹ ਰੇਟ ਹੈ, ਇਹ ਕੁਆਲਿਟੀ ਹੈ। ਫਿਰ ਅਗਲਾ ਉਹ ਚੋਇਸ ਉਹ ਕਰਦਾ ਹੈ ਕਿ ਵੀ ਅਸੀਂ ਕਿਆ ਲੈਣਾ ਹੈ।
ਮਤਲਬ ਕਿ ਮੌਕੇ ਤੇ ਆਪਣੇ ਕੋਲ ਚੀਜ਼ਾਂ ਹੀ ਤੁਹਾਡੇ ਕੋਲ ਇੰਨੀਆਂ ਪਈਆਂ ਨੇ, ਆਪਸ਼ਨ ਇੰਨੀ ਪਈ ਕਸਟਮਰ ਕੋਲ ਮੌਕੇ ਸਾਰ।
ਭਾਜੀ, ਮਾਈਕਾ ਵੀ ਪਿਆ ਆਪਣੇ ਪਾਸ, ਮਾਈਕੇ ਦੇ ਕਲਰ ਪਏ ਆ। ਜੋ ਕਸਟਮਰ ਕਹੂਗਾ ਕਲਰ ਲਾਓ ਜੀ, ਇਹ ਕਲਰ ਲਾ ਦੇਣਾ ਆਪਾਂ ਨੇ। ਜੇ ਤੁਸੀਂ ਕਹੋਗੇ ਕਿ ਸਾਨੂੰ ਗਰੂਵ ਇਹ ਵਾਲਾ ਚਾਹੀਦਾ, ਅਸੀਂ ਉਹ ਗਰੂਵ ਪਾ ਕੇ ਦਵਾਂਗੇ।
ਗਰੂਵ ਪਾ ਕੇ ਦੂੰਗੇ, ਠੀਕ ਹੈ। ਇੱਕ ਵਾਰ ਜਾ ਕੇ ਬਾਈ ਹੋਣਾਂ ਦਾ ਗੋਡਾਊਨ ਤੁਸੀਂ ਦੇਖ ਲਿਆ ਵੀ ਹਰੇਕ ਤਰ੍ਹਾਂ ਦੀ ਲੱਕੜ ਮਿਲੂਗੀ, ਰੇਟ ਦੀ ਵੀ ਪੂਰੀ ਗੱਲਬਾਤ ਬਾਈ ਹੋਣਾਂ ਨੇ ਤੁਹਾਨੂੰ ਦੱਸੀ ਹੈ। ਤੇ ਇੱਕ ਵਾਰ ਤੁਹਾਨੂੰ ਵੀਰ, ਇੱਧਰ ਦਰਵਾਜ਼ਾ ਆਪਣਾ ਮੇਨ ਗੇਟ?
ਹਾਂਜੀ, ਇਹ ਆਫਿਸ ਦਾ ਗੇਟ ਹੈ ਜੀ।
ਇਹ ਆਫਿਸ ਦਾ ਗੇਟ ਹੈ।
ਹਾਂ, ਆਪਾਂ ਆਫਿਸ ਕੰਨੀ ਤੇ।
ਇਹ ਹੁਣ ਆਪਾਂ ਤੁਹਾਨੂੰ ਆਫਿਸ ਦਿਖਾਉਂਦੇ ਆ, ਕਿਉਂਕਿ ਇੱਕ ਵਾਰ ਬਾਹਰ ਦੀ ਵੀ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ ਵੀ ਜਦੋਂ ਤੁਸੀਂ ਆਪਣਾ ਕੁਰਾਲੀ ਸਿਸਵਾਂ ਰੋਡ ਤੋਂ ਇੱਥੇ ਐਂਟਰ ਹੋਵੋਗੇ ਤਾਂ ਪਤਾ ਕਿਵੇਂ ਲੱਗਣਾ ਤੁਹਾਨੂੰ? ਕਿਉਂਕਿ ਜੇ ਗੱਲ ਕਰੀਏ, ਇਹ ਫਰੰਟ ਹੈ ਵਿਸ਼ਵਕਰਮਾ doors, ਸਾਹਮਣੇ ਇੱਕ ਫਲੈਕਸ ਲੱਗੀ ਹੋਈ ਹੈ। ਜਦੋਂ ਇੱਧਰ ਨੂੰ ਕੁਰਾਲੀ ਵੱਲ ਤੋਂ ਤੁਸੀਂ ਇੱਧਰ ਨੂੰ ਸਿਸਵਾਂ ਵੱਲ ਨੂੰ ਜਾਓਗੇ, ਇੱਕ ਇਹ ਫਲੈਕਸ ਲੱਗੀ ਹੋਈ ਹੈ, ਇੱਕ ਇਹ ਫਲੈਕਸ ਲੱਗੀ ਹੋਈ ਹੈ।
ਇਹ ਆਪਣਾ ਫਰੰਟ ਹੈ। ਹਾਂਜੀ।
ਨੇੜੇ ਦੁਸਾਰਨਾ ਪਿੰਡ ਹੈ, ਨੇੜੇ ਗੁਰਦੁਆਰਾ ਸਾਹਿਬ ਵੀ ਹੈ ਤੇ ਲੋਕੇਸ਼ਨ ਹੈ ਰਕੇਸ਼ ਭਾਜੀ ਹੁਣੀ ਇੱਥੇ। ਕਿੰਨੇ ਕੁ ਵਜੇ ਆਫਿਸ ਖੁੱਲ ਜਾਂਦਾ ਬਾਈ ਸਵੇਰੇ ਆਪਣਾ?
ਭਾਈ 9 ਵਜੇ, 9 ਤੋਂ 6।
ਸਵੇਰੇ 9 ਵਜੇ ਖੁੱਲ ਜਾਂਦਾ, ਠੀਕ ਹੈ। 9 ਤੋਂ 6, ਠੀਕ ਹੈ।
ਹਾਂਜੀ।
ਤੇ ਹਰੇਕ ਤਰ੍ਹਾਂ ਦੇ ਦਰਵਾਜ਼ੇ ਤਿਆਰ ਕੀਤੇ ਜਾਂਦੇ ਨੇ।
ਦਰਵਾਜ਼ੇ ਹਰੇਕ ਤਰ੍ਹਾਂ ਦੇ।
ਪਿੱਛੇ ਦੇਖ ਸਕਦੇ ਹੋ, ਮਤਲਬ ਕਿ ਡੈਮੋ ਵੀ ਲੱਗੇ ਹੋਏ ਨੇ, ਜਿਹੜੇ ਦਰਵਾਜ਼ੇ ਉਹ ਇੱਦਾਂ ਦਾ ਡਿਜ਼ਾਈਨ ਕੀਤੇ ਜਾਂਦੇ। ਬਾਈ, ਕਿੰਨੇ ਕੁ ਡਿਜ਼ਾਈਨ ਹੁੰਦੇ ਨੇ ਜੇ ਗੱਲ ਕਰੀਏ ਕਸਟਮਰ ਦੇ ਵਿੱਚ?
ਭਾਜੀ, ਕਸਟਮਰ ਬਥੇਰੇ ਡਿਜ਼ਾਈਨ ਹੈ ਜੀ। ਮੈਂ ਕਹਿੰਦਾ ਡਿਜ਼ਾਈਨ ਸਾਨੂੰ ਪੁੱਛਣ ਦੀ ਲੋੜ ਹੀ ਨਹੀਂ ਜੀ, ਤੁਸੀਂ ਸਰਚ ਮਾਰ ਕੇ ਲਿਆਓ, ਕਿੰਨੇ ਕੁ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਤੁਸੀਂ ਲਿਆਓ।
ਹਾਂ, ਕਸਟਮਰ ਆਨਲਾਈਨ ਵੀ ਲਿਆਉਂਦੇ ਨੇ ਕਈ ਵਾਰ ਵੀ ਇਦਾਂ ਦਾ ਤਿਆਰ ਕਰ ਦਿਓ ਸਾਨੂੰ।
ਲਿਆਵੇ ਕੋਈ ਜਿੰਨੇ ਮਰਜ਼ੀ ਡਿਜ਼ਾਈਨ ਲਿਆਵੇ, ਕੋਈ ਇਸ਼ੂ ਨਹੀਂ ਸਾਨੂੰ।
ਕਈ ਵਾਰ ਬਈ ਕਸਟਮਰ ਕਹਿ ਦਿੰਦਾ ਵੀ ਰੇਟ ਦਾ ਕੋਈ ਚੱਕਰ ਨਹੀਂ, ਪਰ ਹੈਵੀ ਦਰਵਾਜ਼ਾ ਹੋਵੇ, ਭਾਰੀ ਹੋਵੇ, ਮਤਲਬ ਕਿ ਲੰਬਾ ਚੱਲੇ, ਉਹ ਵੀ ਬਣ ਜਾਂਦਾ।
ਭਾਜੀ ਉਹ ਵੀ ਬਣ ਜਾਊਗਾ। ਦੇਖੋ, ਤੁਹਾਨੂੰ ਮੈਂ ਪਹਿਲਾਂ ਹੀ ਸਟਾਰਟਿੰਗ 'ਚ ਹੀ ਕਿਹਾ ਤਾ ਜੀ, ਜਿਹੋ ਜਿਹਾ ਕਸਟਮਰ ਰੇਟ ਦਊਗਾ ਵਹੋ ਜਿਹਾ ਮਾਲ ਬਣ ਜਾਊਗਾ। ਦੇਖਣ ਨੂੰ ਤਾਂ ਮੈਂ ਤੁਹਾਨੂੰ ਕਹਾਂ ਜੀ, ਮੋਰਿੰਡੀ ਦੀ ਲੱਕੜੀ 180 ਨੂੰ ਵੀ ਹੈਗੀ, 200 ਰੁਪਏ ਸਕੁਅਰ ਫੁੱਟ ਨੂੰ ਵੀ ਵੇਚਦੇ ਆ, 250 ਨੂੰ ਵੀ ਵੇਚਦੇ ਹਾਂ।
ਹੂੰ ਹੂੰ
ਜਿਹੋ ਜਿਹਾ ਕੁਆਲਿਟੀ ਅਗਲਾ, ਅਸੀਂ ਕੁਆਲਿਟੀ ਦਿਖਾ ਦਿੰਦੇ ਹਾਂ, ਕਸਟਮਰ 250 ਨੂੰ ਵੀ ਲੈ ਕੇ ਜਾਂਦਾ ਹੈ।
ਹੂੰ ਹੂੰ
ਉਹ ਡਿਪੈਂਡ ਕਰਦਾ ਮਤਲਬ ਕਸਟਮਰ ਤੇ ਕਿ ਵੀ ਹਾਂ, ਇਹ ਹੈ ਕਿ ਕਸਟਮਰ 250 ਵਾਲੇ ਮੈਂ ਉਹ ਵੀ ਚੀਜ਼ ਮੰਗਦਾ, ਗਰੰਟੀ ਮੰਗਦਾ ਕਿ ਹਾਂਜੀ ਇਹ ਚੀਜ਼ ਪ੍ਰੋਬਲਮ ਨਾ ਆਵੇ, ਕਿ ਕਦੇ ਵੀ ਐਂ ਪਤਾ ਲੱਗੇ ਪੇਚ ਮਾਰਿਆ ਜੀ, ਪੇਚ ਫ੍ਰੀ ਹੋਇਆ ਪਿਆ, ਉਹ ਨਾ ਹੋਵੇ।
ਹਾਂ ਹਾਂ, ਉਹ ਨਾ ਹੋਵੇ।
ਹਾਂ, ਫਿਰ ਉਹ ਅਸੀਂ ਕੁਆਲਿਟੀ, ਜਿਹੋ ਜਿਹੀ ਕੁਆਲਿਟੀ ਵਹੋ ਜਿਹਾ ਫਿਰ ਗਰੰਟੀ ਵੀ ਲੈਂਦੇ ਉਹ ਚੀਜ਼ ਦੀ।
ਹੂੰ ਹੂੰ ਹੂੰ
ਹੁਣ ਮਾਈਕੇ ਵਾਲੇ ਦੀ ਗਰੰਟੀ ਲੈ ਲੈਂਦੇ 10 ਸਾਲ ਦੀ, ਬਟ ਅਸੀਂ ਮੈਂਬਰੇਨ ਦੀ ਨਹੀਂ ਲੈਂਦੇ, ਮੈਂਬਰੇਨ ਦੇ ਕਾਗਜ਼ ਦੀ ਨਹੀਂ ਲੈਂਦੇ ਆ, ਬੋਰਡ ਦੀ ਲੈ ਲੂੰਗੇ।
ਹਾਂਜੀ, ਬੋਰਡ ਦੇ ਲੈ ਲਵਾਂਗੇ।
ਜਿਹੜਾ ਵਧੀਆ ਬੋਰਡ ਉਹਦੀ ਗਰੰਟੀ ਲਵਾਂਗੇ, ਪਰ ਉਹਦੀ ਕਾਗਜ਼ ਦੀ ਉਹ ਨਹੀਂ ਲਵਾਂਗੇ ਗਰੰਟੀ।
ਉਹਦੀ ਪੂਰੀ ਗਰੰਟੀ ਲਵਾਂਗੇ, ਮੈਂ ਕਿ ਦੱਸੂਗੇ ਵੀ ਇਹ ਗਰੰਟੀ ਇਹ ਚੀਜ਼ ਦੀ।
ਹਾਂ, ਬੋਰਡ ਦੀ ਗਰੰਟੀ ਲੈ ਲੂੰਗੇ ਪਰ ਕਾਗਜ਼ ਦੀ ਗਰੰਟੀ ਲਵਾਂਗੇ, ਕਿਉਂਕਿ ਕਾਗਜ਼ ਦੇਖੋ ਜੀ ਗਰਮੀ ਦੇ ਵਿੱਚ ਨਾ ਉਹ ਫੁੱਲ ਜਾਂਦੀ ਸ਼ੀਟ, ਕੱਲ੍ਹ ਨੂੰ ਪ੍ਰੋਬਲਮ ਆਵੇ ਕਸਟਮਰ ਨੂੰ ਪਹਿਲਾਂ ਹੀ ਕਲੀਅਰ ਕਰ ਦਾਂ ਕਿ ਨਾ ਲਵੇ, ਪਰ ਫਿਰ ਕਸਟਮਰ ਹੈ ਵਧੀਆ ਕਰਨਾ ਜੀ, ਕੋਈ ਫਾਇਦਾ ਨਹੀਂ ਹੈ ਕੰਮ ਕਰਨ ਦਾ ਫਿਰ।
ਹੂੰ ਹੂੰ ਮਤਲਬ ਕੰਮ ਕਰਨਾ ਤਾਂ ਵਧੀਆ ਕਰਨਾ, ਵਧੀਆ ਕਰਨਾ। ਸੋ ਰਕੇਸ਼ ਭਾਜੀ ਹੁਣੀ ਨੇ, ਪਿੱਛੇ ਦੇਖ ਸਕਦੇ ਹੋ ਵਿਸ਼ਵਕਰਮਾ doors, ਇਹਨਾਂ ਦਾ ਇੱਥੇ ਆਫਿਸ ਹੈ ਪੂਰਾ, ਪਿੱਛੇ ਗੋਡਾਊਨ ਹੈ। ਕਦੀ ਵੀ ਆਣ ਕੇ 10 ਤੋਂ 6 ਦੇ ਟਾਈਮ ਜੋ ਕਿ ਇੱਥੇ ਤੁਸੀਂ ਮਿਲ ਸਕਦੇ ਹੋ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਘਰ ਦੇ ਵਿੱਚ ਦਰਵਾਜ਼ੇ ਲਗਵਾਉਣੇ ਨੇ, ਬਾਈ ਹੁਣੀ ਲਾਉਂਦੇ ਨੇ। ਧੰਨਵਾਦ ਜੀ।